ਕੀ ਨਾਮ ਹੈ ਤੁਹਾਡਾ ਜੀ?
ਬਲਜੀਤ ਸਿੰਘ ਜੀ।
ਵੀਰੇ, ਕਿਵੇਂ ਹਾਦਸਾ ਹੋਇਆ ਜੋ ਸਭ ਕਿਵੇਂ ਆ?
ਇਹ ਵੀਰੇ ਪੈਂਚਰ ਹੋਇਆ ਮੋਟਰਸਾਈਕਲ ਜੀ, ਆਹ ਹਾਲਤ ਦਿਖਦੀ ਆ।
ਹੂੰ।
ਬਸ ਪੈਂਚਰ ਦੇ ਨਾਲ।
ਮੋਟਰਸਾਈਕਲ ਤੇ ਕਿੰਨੇ ਜਣੇ ਸੀ?
ਤਿੰਨ ਜਣੇ ਦੇ, ਦੋ ਕੁੜੀਆਂ ਇੱਕ ਮੁੰਡਾ ਜੀ।
ਜਿਹੜੇ ਦੋ ਕੁੜੀਆਂ?
ਇੱਕ ਮੁੰਡਾ ਜੀ। ਕੁੜੀਆਂ ਉੱਪਰ ਡਿੱਗੀਆਂ ਨੇ ਪੁਲ ਦੇ, ਮੁੰਡਾ ਇੱਥੇ ਚੱਲ ਥੱਲੇ ਗਿਰ ਗਈਆਂ ਕੁੜੀਆਂ।
ਉਹਨਾਂ ਡੈਥ ਹੋ ਗਈ ਉਹਨਾਂ ਦੀ?
ਡੈ- ਇੱਕ ਹਲੇ ਸਾਹ ਚੱਲਦੇ ਨੇ, ਇੱਕ ਦੀ ਡੈਥ ਹੋ ਗਈ।
ਇੱਕ ਡੈਥ ਹੋ ਗਈ ਤੇ ਜਿਹੜਾ ਮੁੰਡਾ ਸੀ ਜ਼ਖਮੀ ਜੀ?
ਉਹ ਵੀ ਹੈਗਾ ਬਾਈ। ਉਹ ਹੈਗਾ ਜੀ, ਉਹਦੇ ਵੀ ਸਾਹ ਚੱਲਦੇ ਨੇ, ਯਾਨੀ ਆਸ ਰੱਬੇ ਬਸ ਜਾਣਦਾ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਜਸਵਿੰਦਰ ਸਿੰਘ ਜੱਸਾ ਦਿਆਲਪੁਰਾ ਜੀ।
ਹੂੰ।
ਇਹ ਤਿੰਨ, ਦੋ ਲੇਡੀਜ਼, ਇੱਕ ਇਹਨਾਂ ਦਾ ਹਸਬੈਂਡ ਜਾਂ ਕੋਈ ਸੀਗਾ, ਤੇ ਆਪਣੇ ਮਾਤਾ ਦੇ ਆ ਰਹੇ ਸੀ।
ਹੂੰ।
ਉੱਪਰ ਇਹਨਾਂ ਦਾ ਮੋਟਰਸਾਈਕਲ ਪ- ਤੇਜ਼ ਸੀ, ਪੈਂਚਰ ਹੋਣ ਦੇ ਕਰਕੇ ਲੇਡੀਜ਼ ਦਾ ਥੱਲੇ ਡਿੱਗ ਕੇ ਮੌਤ ਹੋ ਗਈ। ਫਿਰ ਬਾਅਦ ਚੋਂ ਦੋ ਇੱਕ ਲੇਡੀਜ਼ ਨੂੰ ਹਸਪੀਟਲ ਲੈ ਕੇ ਗਏ ਨੇ, ਇੱਕ ਉਹਨਾਂ ਦੇ ਨਾਲ ਜਿਹੜਾ ਜੈਂਟਸ ਸੀ ਉਹਨੂੰ ਹਸਪਤਾਲ ਲੈ ਕੇ ਗਏ ਨੇ।
ਹੂੰ।
ਇੱਕ ਦੀ ਮੌਕੇ ਤੇ ਮੌਤ ਹੋ ਗਈ।
ਤੇ ਪਤਾ ਲੱਗਿਆ ਕਿ ਕਿੱਥੋਂ ਦੇ ਹੈਗੇ ਨੇ ਇਹ?
ਇਹ ਹਜੇ ਇਹਦਾ ਕੁਝ ਨਹੀਂ ਪਤਾ, ਇੱਕ ਦੱਸਦੇ ਵੀ ਢੰਡਾਰੀ ਦੇ ਨੇ, ਵੀ ਇਹ ਢੰਡਾਰੀ ਇਹਨਾਂ ਦੇ ਕੋਈ ਰਹਿੰਦੇ ਨੇ, ਹੈ ਇਹ ਸਟੇਟ ਹੋਆ ਦਾ ਸਟੇਟ ਦੇ ਨੇ ਕਿਸੇ।
ਇਹ ਜਿੱਥੇ ਹੋਇਆ ਜਗ੍ਹਾ ਕਿਹੜੀ ਹੈ?
ਇਹ ਪਿੰਡ ਦਿਆਲਪੁਰੀ ਜਗ੍ਹਾ ਜੀ।
ਤੇ ਪੁਲ ਦੇ ਉੱਪਰ ਹੋਇਆ?
ਹਾਂ, ਪੁਲ ਦੇ ਉੱਪਰ ਹੋ ਗਿਆ।
ਡਾਕਟਰ ਸਾਹਿਬ, ਇੱਕ ਐਕਸੀਡੈਂਟ ਕੇਸ ਆਇਆ, ਕਿੱਦਾਂ ਵਾਪਰਿਆ?
ਸਰ, ਇਹ ਹੁਣੇ ਆਇਆ ਥੋੜ੍ਹੀ ਦੇਰ ਪਹਿਲਾਂ। ਅਹ ਇਹ ਬਾਈਕ ਤੋਂ ਚੰਡੀਗੜ੍ਹ ਤੋਂ ਲੁਧਿਆਣੇ ਜਾ ਰਹੇ ਸੀ। ਮੈਂ ਮੈਨੂੰ ਪਤਾ ਲੱਗਿਆ ਢੰਡਾਰੀ 'ਚ ਹੈਗੇ ਤੇ ਇਹ ਫਲਾਈਓਵਰ ਤੋਂ ਹੀ ਡਿੱਗ ਗਏ, ਬਾਈਕ ਤੇ ਬੈਲੈਂਸ ਹੋ ਗਿਆ ਹੋਣਾ ਤੇ ਉਹਦੇ ਵਿੱਚ ਦੋ ਅਹ, ਜੋ ਲੇਡੀਜ਼ ਉਹਨਾਂ ਦੀ ਡੈਥ ਹੋ ਗਈ ਹੈ, ਜਿਹੜਾ ਜੈਂਟਸ ਹੈ ਥੋੜ੍ਹਾ ਸੀਰੀਅਸ ਹੈ ਤੇ ਚੈਸਟ ਇੰਜਰੀ ਹੈ।
ਇੱਥੇ ਰੈਫਰ ਵਗੈਰਾ ਕੀਤਾ ਗਿਆ?
ਰੈਫਰ ਲੁਧਿਆਣੇ ਕਰ ਰਹੇ ਸੀ।
ਡਾਕਟਰ ਸਾਹਿਬ, ਕਿੰਨੀ ਕੀ ਉਮਰ ਦੇ ਲੱਗ ਰਹੇ ਆ ਤੁਹਾਨੂੰ?
ਅਹ, ਜਿਹੜੇ ਦੋ ਲੇਡੀਜ਼ ਹੈਗੇ ਆ, ਉਹ ਪੱਚੀ ਛੱਬੀ ਸਾਲ ਦੇ ਲੱਗਦੇ ਨੇ।
ਇੰਜਰੀ ਕਿੰਨੀ ਕੀ ਜ਼ਿਆਦਾ ਇੰਜਰੀ ਹੈ ਜੀ?
ਜਿਹੜਾ ਜਿਹੜਾ ਜੈਂਟਸ ਹੈਗਾ ਉਹਦੇ ਛਾਤੀ 'ਚ ਇੰਜਰੀ ਹੈ ਤੇ ਜ਼ਿਆਦਾ ਸੀਰੀਅਸ ਲੱਗ ਰਿਹਾ, ਉਹ ਲੁਧਿਆਣੇ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan T V ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ।